ਪੰਜਾਬ ਸਰਕਾਰ ਵੱਲੋਂ ਸਰਕਾਰੀ ਦਫ਼ਤਰਾਂ 'ਚ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਸਖਤੀ ਨਾਲ ਹੁਕਮ ਜਾਰੀ ਕੀਤੇ ਗਏ ਨੇ, ਪਰ ਸਰਕਾਰ ਦੀਆਂ ਹਦਾਇਤਾਂ ਨੂੰ ਕਈ ਮੁਲਾਜ਼ਮ ਟਿੱਚ ਸਮਝਦੇ ਹਨ। ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਦੀਨਾਨਗਰ ਦੇ ਬੀਡੀਪੀਓ ਦਫ਼ਤਰ ਦਾ। ਜਦੋਂ ਮੀਡੀਆ ਦੀ ਟੀਮ ਨੇ ਬੀਡੀਪੀਓ ਦਫ਼ਤਰ ਦੀਨਾਨਗਰ ਦਾ ਦੌਰਾ ਕੀਤਾ ਤਾਂ ਦੇਖਣ 'ਚ ਆਇਆ ਕਿ ਸਾਰੀਆਂ ਕੁਰਸੀਆਂ ਖਾਲੀ ਪਈਆਂ ਸਨ ਤੇ ਚੌਕੀਦਾਰਾਂ ਤੋਂ ਇਲਾਵਾ ਕੋਈ ਵੀ ਮੁਲਾਜ਼ਮ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਸੀ। ਮੀਡੀਆ ਬਾਰੇ ਸੂਚਨਾ ਮਿਲਣ ਤੇ ਕੰਪਿਊਟਰ ਆਪਰੇਟਰ ਸਤਨਾਮ ਸਿੰਘ 9:30 ਵਜੇ ਪਹੁੰਚਿਆ ਅਤੇ ਬੀਡੀਪੀਓ ਖੁਦ 10 ਵਜੇ ਪਹੁੰਚ ਰਿਹਾ ਸੀ। ਜਦੋਂ ਇਸ ਸੰਬੰਧੀ ਬੀਡੀਪੀਓ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਈ ਮੀਟਿੰਗਾਂ 'ਚ ਸ਼ਾਮਲ ਹੋਣ ਬਾਰੇ ਟਾਲ-ਮਟੋਲ ਕੀਤਾ। ਉਧਰ ਜਦੋਂ ਇਸ ਸੰਬੰਧੀ SDM ਜਸਪਿੰਦਰ ਸਿੰਘ ਭੁੱਲਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਲੇਟ ਆਉਣ ਵਾਲੇ ਅਤੇ ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮਾਂ ਤੇ ਸਖਤ ਕਾਰਵਾਈ ਕਰਨ ਦੀ ਗੱਲ ਕਹੀ। ਹੁਣ ਦੇਖਣਾ ਇਹ ਹੋਵੇਗਾ ਕਿ ਸੀਨੀਅਰ ਅਧਿਕਾਰੀ ਕਦੋਂ ਇਹਨਾਂ ਲੇਟ ਆਉਣ ਵਾਲੇ ਮੁਲਾਜ਼ਮਾਂ ਤੇ ਕਾਰਵਾਈ ਕਰਦੇ ਨੇ।
ਟਾਈਮ ਕਿੰਨਾ ਹੋਇਆ ਜੀ?
9:30 ਹੋਏ ਆ।
9:30 ਤੇ ਫਿਰ ਦਫ਼ਤਰ ਆਉਣ ਦਾ ਟਾਈਮ ਕਿਹੜਾ ਸਰ?
9 ਵਜੇ, 9 ਵਜੇ।
ਹਾਂਜੀ, ਤੇ ਫਿਰ ਸਰ ਇੰਨਾ ਲੇਟ?
ਤੁਹਾਡਾ ਕੋਈ ਪੈਂਡਿੰਗ ਕੰਮ ਹੈਗਾ ਮੇਰੇ ਲੈਵਲ ਤੇ?
ਨਹੀਂ, ਕੰਮ ਦੀ ਗੱਲ ਨਹੀਂ, ਦਫ਼ਤਰ ਆਉਣਾ ਟਾਈਮ।
ਨਹੀਂ, ਪੈਂਡਿੰਗ ਹੈ ਤਾਂ ਹੁਣੇ ਕਰ ਦਿੰਨੇ ਆ ਸਰ।
ਨਹੀਂ, ਫਿਰ ਪੈਂਡਿੰਗ ਕੰਮ ਨਾ ਹੋਏ ਤਾਂ ਦਫ਼ਤਰ ਨਾ ਆਓਗੇ?
ਨਹੀਂ, ਦਫ਼ਤਰ ਰੋਜ਼ ਹੀ ਆਈਦਾ।
ਕੀ ਪੋਸਟ ਆਪਣੀ ਸਰ?
ਮੈਂ ਕੰਪਿਊਟਰ ਆਪਰੇਟਰ ਹਾਂ।
ਕੰਪਿਊਟਰ ਆਪਰੇਟਰ ਆ।
ਹਾਂਜੀ।
ਤੁਹਾਡੇ ਕਾਗਜ਼ਾਤ ਤੇ ਤੁਹਾਡਾ ਟਾਈਮ ਦਫ਼ਤਰ ਦਾ ਆਉਣਾ ਫਰਜ਼ ਨਹੀਂ ਬਣਦਾ?
ਹਾਂਜੀ।
ਤੁਹਾਡਾ ਦਫ਼ਤਰ ਟਾਈਮ ਨਾਲ ਆਉਣਾ ਫਰਜ਼ ਨਹੀਂ ਬਣਦਾ?
ਤੇ ਜੇ ਸ਼ਾਮੀ 6 ਵਜੇ ਜਾਈਦਾ ਉਦੋਂ?
ਸੋ ਬੇਸਿਕਲੀ ਜਿਹੜਾ ਹੈਗਾ ਟਾਈਮ ਜਿਹੜਾ ਹੈਗਾ, ਜੇ ਉਹ 9 ਵਜੇ ਹੈ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 1 ਘੰਟਾ ਲੇਟ ਹੈ, ਸੋ ਇਹ ਅਣਗਹਿਲੀ ਹੈ ਡਿਪਾਰਟਮੈਂਟ ਦੇ ਨਾਮ ਤੇ, ਜੋ ਕਿ ਕਦੇ ਵੀ ਗਵਰਨਮੈਂਟ ਬਰਦਾਸ਼ਤ ਨਹੀਂ ਕਰਦੀ। ਸੋ ਉਹਦੇ ਅਗੇਂਸਟ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਹੈਗਾ। ਸੋ ਉਹਨਾਂ ਤੋਂ ਪਹਿਲਾਂ ਤਾਂ ਐਕਸਪਲੇਨੇਸ਼ਨ ਸੀਕ ਕੀਤੀ ਜਾਊਗੀ ਤੇ ਉੱਤੇ ਨਾਲ ਦੀ ਨਾਲ ਹੀ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਕਿ ADC D ਦਾ ਆਫਿਸ ਹੈ, ਉਹਨਾਂ ਨੂੰ ਲਿਖ ਦਿੱਤਾ ਜਾਏਗਾ ਕਿ what the action should be taken, ਕਿ ਉਹ ਇਹੋ ਜਿਹੀ ਜਿਹੜੀ ਲੇਟ ਆਉਣਾ, ਕਿਉਂਕਿ ਪਬਲਿਕ ਦੀ ਹਰਾਸਮੈਂਟ ਹੈ, ਠੀਕ ਹੈ। ਸੋ ਪਬਲਿਕ ਵੇਟ ਕਰਦੀ ਹੈ ਤੇ ਸਾਡੇ ਆਫੀਸਰਸ ਜੇ ਪਹੁੰਚਦੇ ਨਹੀਂ, that is wrong. So action should be taken. So basically action will be taken, ਜੋ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ ਹੈਗੇ ਆ ਕਿ ਜੇ ਕੋਈ ਵੀ ਆਫੀਸਰ, ਕਿਉਂਕਿ ਹੁਣ ਸਾਡੇ ਤਹਿਸੀਲਦਾਰਸ ਦੇ ਰੀਚ ਬਾਈ 9, ਕਿਉਂਕਿ ਉਹਨਾਂ ਦੀ ਜਿਹੜੀ GPS ਦੇ ਨਾਲ they are being traced. So similarly ਸਾਰੇ ਆਫਿਸਰਸ ਦੇ ਵਿੱਚ ਜਿਹੜੀ ਹੈਗੀ ਹੈ, ਜੇਕਰ ਕੋਈ ਨਹੀਂ ਪਹੁੰਚਦਾ ਸਮੇਂ ਸਿਰ, ਉਹਦੇ ਖਿਲਾਫ ਹੀ is answerable. ਜੋ ਉਹਨੇ ਗਲਤੀ ਕੀਤੀ ਹੈ, he is himself answerable for it, he is accountable to people.
ਮੈਂ ਭਾਰਤ ਭੂਸ਼ਣ ਜੀ, ਦੀਨਾਨਗਰ ਤੋਂ ਨਾ, ਮੈਂ ਚੌਂਕੀਦਾਰ ਹੈਗਾ ਦਫ਼ਤਰ 'ਚ ਰਾਤ ਦਾ। ਮੈਂ ਕਹਿੰਦਾ ਜੀ ਸਟਾਫ ਜਦੋਂ ਆਉਂਦਾ ਤੇ ਮੈਂ ਚੱਲ ਜਾਣਾ ਜੀ ਘਰ, ਤੇ ਫਿਰ ਹਜੇ ਸਟਾਫ ਤੇ ਨਹੀਂ ਕੋਈ ਵੀ ਆਇਆ। 9:15 ਹੋ ਗਿਆ ਜੀ, 9, 9:15 ਵਜੇ ਤੱਕ ਉਹਦਾ ਆ ਜਾਂਦਾ ਜੀ ਸਾਰਾ ਸਟਾਫ। ਟਾਈਮ ਤੇ 9 ਵਜੇ ਦਾ ਜੀ ਸਾਰਾ।
ਅੱਛਾ, ਤੇ 9:15 ਹੋ ਗਏ ਤਾਂ ਕੋਈ ਨਹੀਂ ਪਹੁੰਚਿਆ?
ਨਹੀਂ ਜੀ।
ਜਤਿੰਦਰ ਸੋਢੀ, KRT News Network.